ਉਹਨਾਂ ਪਾਰਟੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਪਾਰਲੀਮੈਂਟੇ ਚੋਣਾਂ ਦੇ ਵਿੱਚ ਖੁੱਦੀਆਂ ਹੋਈਆਂ ਨੇ ਅੱਖ ਵੱਖ ਤਰ੍ਹਾਂ ਦੇ ਵਾਅਦੇ ਕਰਦੇ ਨੇ ਇੱਕ ਦੂਜੇ ਤੇ ਦੋਸ਼ਣਬਾਜ਼ੀ ਕਰਦੀਆਂ ਨੇ ਇਹੀ 5-7 ਸੌ ਲੋਕ ਨੇ ਜਿਹੜੇ ਵਾਰ-ਵਾਰ ਕੱਪੜੇ ਬਦਲ ਕੇ ਸਤਾ ਜਾਂਦੇ ਨੇ ਇਹਨਾਂ ਨੇ ਕਦੇ ਸੋਡਾ ਭਲਾ ਨਹੀਂ ਕਰਨਾ ਇਹ ਕਾਰਪੋਰੇਟ ਤੇ ਪੂੰਜੀਵਾਦਾਂ ਦੇ ਹੱਥਾਂ 'ਚ ਖੇਡਦੀਆਂ ਇਹਨਾਂ 'ਤੇ ਭਰੋਸਾ ਕਦੇ ਨਾ ਕਰੋ ਲੋਕ ਕੁਝ ਵੀ ਹੁਣ ਤੱਕ ਹੀ ਨਹੀਂ ਲਿਆ ਅਸੀਂ ਸੰਘਰਸ਼ਾਂ ਦੇ ਜ਼ੋਰ ਤੇ ਲਿਆ ਮੋਦੀ ਸਰਕਾਰ ਐਸ ਵੇਲੇ ਸਭ ਤੋਂ ਫਾਸੀਵਾਦੀ ਬਿਲਕੁਲ ਫਾਸੀਵਾਦੀ ਹਕੂਮਤ ਹੈ ਇਹਦਾ ਜ਼ੋਰਦਾਰ ਵਿਰੋਧ ਅਸੀਂ ਵੀ ਕਰਦੇ ਆ ਕਿਹੜੇ ਵੱਡੇ ਲੀਡਰ ਕਿਹਨਾਂ ਨੂੰ ਵੱਡੇ ਲੀਡਰ ਇਹ ਪਿੰਡਾਂ 'ਚ ਵੜ ਕੇ ਦਾ ਦੇਖਣ ਇਹਨਾਂ ਨੂੰ ਪਿੰਡਾਂ ਦੇ ਲੋਕ ਵੜ ਨਹੀਂ ਦਿੰਦੇ ਜਿਹੜੇ ਸਾਡੇ ਲੋਕ ਇਸ ਰੈਲੀ ਦੇ ਵਿੱਚ ਆਏ ਆ ਉਹਨਾਂ ਦੀ ਜਿਹੜੀ ਚੇਤਨਾ ਤੇ ਉਹਦੇ ਵਿੱਚ ਬਾਤਾਂ ਹੋਇਆ ਹੈਗਾ ਲੋਕ ਵੋਟਾਂ ਵਾਲੀਆਂ ਪਾਰਟੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸੰਘਰਸ਼ ਆਪਣੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਸੰਘਰਸ਼ਾਂ ਰਾਹੀਂ ਦੇਖਦੇ ਆ ਦੇਖੋ ਅੱਜ ਦਾ ਜਿਹੜਾ ਇਕੱਠ ਕੀਤਾ ਸੀ ਬਰਨਾਲੇ ਦੇ ਵਿੱਚ ਇਸ ਦਾ ਨਾਂ ਲੋਕ ਸੰਗਰਾਮ ਰੈਲੀ ਰੱਖਿਆ ਸੀ ਉਸ ਵੇਲੇ ਕਰ ਰਹੇ ਆ ਜਦੋਂ ਭਾਰਤ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਗੁੰਦੀਆਂ ਹੋਈਆਂ ਨੇ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕਰਦੇ ਨੇ ਇੱਕ ਦੂਜੇ ਤੇ ਦੋਸ਼ਣਬਾਜ਼ੀ ਕਰਦੀਆਂ ਨੇ ਅਸੀਂ ਇਹ ਸਮਝਦੇ ਆਂ ਵੀ ਜਿਹੜਾ ਅੱਜ ਅਸੀਂ ਇਕੱਠ ਕੀਤਾ ਹੈ ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ ਵੀ ਸਾਨੂੰ 73-75 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ ਆਹੀ ਰਾਗ ਆਹੀ ਵਾਅਦੇ ਐਸੀ ਤਰ੍ਹਾਂ ਦੀਆਂ ਗੱਲਾਂ ਐਸੀ ਤਰ੍ਹਾਂ ਦੀਆਂ ਬਾਤਾਂ ਇੱਕ ਦੂਜੇ ਤੋਂ ਬਦਲ ਕੇ ਇਹੀ 5-700 ਲੋਕ ਨੇ ਜਿਹੜੇ ਬਾਰ-ਬਾਰ ਕੱਪੜੇ ਬਦਲ ਕੇ ਸਤਾਉਂਦੇ ਨੇ ਇਹਨਾਂ ਦੀਆਂ ਉਹੀ ਵਿਕਾਸ ਦੀਆਂ ਗੱਲਾਂ ਉਹੀ ਲੋਕਾਂ ਦੀਆਂ ਗੱਲਾਂ ਲੋਕਾਂ ਨੂੰ ਛੋਟੀਆਂ-ਮੁਟੀਆਂ ਰਹਿਤਾਂ ਦੀਆਂ ਗੱਲਾਂ ਕਰਦਿਆਂ ਨੇ ਇਹ ਬੰਦਿਆਦੀ ਇਸ਼ੂਆਂ ਤੋਂ ਬਹੁਤ ਪਾਸੇ ਨੇ ਇਹਨਾਂ ਨੇ ਕਦੇ ਤੁਹਾਡਾ ਭਲਾ ਨਹੀਂ ਕਰਨਾ ਇਹ ਕਾਰਪੋਰੇਟ ਤੇ ਪੂੰਜੀਵਾਦਾਂ ਦੇ ਹੱਥਾਂ 'ਚ ਖੇਡਦੀਆਂ ਪਾਰਟੀਆਂ ਨੇ ਉਹਨਾਂ ਦੇ ਪੱਖ ਦੇ ਫੈਸਲੇ ਕਰਦੀਆਂ ਨੇ ਇਸ ਕਰਕੇ ਜਿਹੜੀਆਂ ਵਿਧਾਨ ਸਭਾ ਤੇ ਪਾਰਲੀਮੈਂਟੀਆਂ ਇਹ ਕਦੇ ਵੀ ਸਾਡੇ ਵਾਸਤੇ ਕੰਮ ਨਹੀਂ ਕਰਦੀ ਇਹਦੇ ਚੋਂ ਜਿੰਨੇ ਕਨੂਰ ਬਣਦੇ ਨੇ ਉਹ ਸਾਡੇ ਕੋਲੋਂ ਕੁਛ ਨਾ ਕੁਛ ਖੁੰਦੇ ਆ ਤੇ ਕਾਰਪੋਰੇਟ ਦੇ ਪੱਖ ਦੇ ਵਿੱਚ ਇਹ ਖੜ ਦੇਦੇ ਨੇ ਇਸ ਕਰਕੇ ਜੋ ਕੁਝ ਵੀ ਹੁਣ ਤੱਕ ਕਿਸ ਨੇ ਲਿਆ ਅਸੀਂ ਸੰਘਰਸ਼ਾਂ ਦੇ ਜ਼ੋਰ ਤੇ ਲਿਆ ਆਪਦੀ ਤਾਕਤ ਦੇ ਸਿਰ ਤੇ ਲਿਆ ਇਹਨਾਂ ਨਾਲ ਭੜਕੇ ਲਿਆ ਇਸ ਕਰਕੇ ਅੱਜ ਦੇ ਇਕੱਠ ਦੇ ਵਿੱਚ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ ਵੀ ਇਹਨਾਂ ਤੋਂ ਭਰੋਸਾ ਕਦੇ ਨਾ ਕਰੋ ਬੋਟ ਪਰਚੀ ਨਾਲ ਤੁਹਾਡਾ ਕਲਿਆਣ ਨਹੀਂ ਹੋ ਸਕਦਾ ਇੱਕ ਵੋਟ ਦਾ ਅਧਿਕਾਰ ਹੀ ਤੁਹਾਨੂੰ ਦਿੱਤਾ ਹੋਇਆ ਹੈ ਕਿ ਮਸ਼ੀਨ ਦਾ ਬਟਨ ਦਬਦਿਓ ਤੇ ਮਸ਼ੀਨ ਦੇ ਬਟਨ ਤੇ ਤੁਹਾਨੂੰ ਵੋਟ ਦਾ ਅਧਿਕਾਰ ਹੈ ਸਰਕਾਰ ਬਦਲ ਸਕਦੇ ਹੋ ਬਾਕੀ ਸਾਰੇ ਅਧਿਕਾਰ ਵਿੱਦਿਆ ਦਾ ਅਧਿਕਾਰ ਸਿਹਤ ਦਾ ਅਧਿਕਾਰ ਰਜਗਾਰ ਦਾ ਅਧਿਕਾਰ ਸਨਾਰਸ਼ ਕਰਨ ਦਾ ਅਧਿਕਾਰ ਸਾਰੇ ਅਧਿਕਾਰ ਇੰਨਾ ਦੇ ਖੋਹੇ ਹੋਇਆ ਹੈ ਸਾਰੇ ਅਧਿਕਾਰ ਇਹਨਾਂ ਦੇ ਬੁਠੀ ਚ ਲੈ ਹੋਇਆ ਇਸ ਕਰਕੇ ਸਾਡਾ ਇਹ ਭਰੋਸਾ ਹੈ ਕਿ ਇਹਨਾਂ ਨਾਲ ਢਿੱਡ ਕੇ ਹੀ ਆਪਦਾ ਹੱਕ ਲਏ ਜਾ ਸਕਦਿਆ ਇਸ ਕਰਕੇ ਆ ਜਿਹੜੀ ਤਾਕਤ ਹੈ ਇਹ ਪਾਰਲੀਮੈਂਟਰੀ ਸਿਸਟਮ ਤੋਂ ਪਾਸੇ ਹੋ ਕੇ ਇਹਨਾਂ ਦੇ ਜਾਲ ਤੋਂ ਪਾਸੇ ਹੋ ਕੇ ਹੀ ਇਹਨਾਂ ਨਾਲ ਲੜਾਈ ਦੇ ਕੇ ਆਪਣੀ ਮੁਕਤੀ ਦਾ ਖੋਚਾ ਸੁਪਰੀਸਾਨ ਨੂੰ ਸਦਾਇ ਤਾਲੀ ਭਾਜਪਾ ਨੂੰ ਹਰਾਉਂਦਾ ਤੁਸੀਂ ਵੀ ਇਤੋਂ ਲੋਕਾਂ ਨੂੰ ਸਦਾ ਦੇ ਰਹੇ ਭਾਜਪਾ ਨੂੰ ਹੋਰਚੇ ਦਾ ਸਦਾ ਆਪਦੀ ਸਮਝ ਹੋ ਸਕਦੀ ਹੈ ਸੰਯੁਕਤ ਮੋਰਚੇ ਦਾ ਸਦਾ ਇਹ ਹੈ ਭਾਜਪਾ ਨੂੰ ਸਜ਼ਾ ਦੇਉ ਦਾ ਸੱਦਾ ਉਹਨਾਂ ਦਾ ਇਹਦਾ ਮਤਲਬ ਮੋਦੀ ਸਰਕਾਰ ਐਸ ਵੇਲੇ ਸਭ ਤੋਂ ਫਾਸੀਵਾਦੀ ਫਿਰਕੂ ਫਾਸੀਵਾਦੀ ਹਕੂਮਤ ਹੈ ਇਹਦਾ ਜ਼ੋਰਦਾਰ ਵਿਰੋਧ ਕਰੋ ਅਸੀਂ ਵੀ ਕਰਦੇ ਹਾਂ ਪਰ ਅਸੀਂ ਸਾਡਾ ਫਰਕ ਇਹ ਹੈ ਵੀ ਅਸੀਂ ਇਹ ਸਮਝਦੇ ਹਾਂ ਵੀ ਮੋਦੀ ਬਦਲਣ ਤੋਂ ਬਾਅਦ ਜਿਹੜਾ ਵੀ ਆਊਗਾ ਉਹ ਕੋਈ ਭਲਾ ਮਾਨਸ ਨਹੀਂ ਉਹਨੇ ਵੀ ਡਾਂਗੇ ਤੋਂ ਵੱਧ ਮਾਰਨਾ ਇਸ ਕਰਕੇ ਸਾਡਾ ਜਨਤਾ ਨੂੰ ਸੁਨੇਹਾ ਇਹ ਹੈ ਕਿ ਆਪਦੀ ਤਾਕਤ ਕਮਜ਼ੋਰ ਨਾ ਕਰੋ ਇਨਾਂ ਦੇ ਪਿੱਛੇ ਲੱਗ ਕੇ ਆਪਸ ਵਿੱਚ ਫੁੱਟ ਨਾ ਪਾਓ ਆਪ ਦੀ ਤਾਕਤ ਮਜ਼ਬੂਤ ਕਰਕੇ ਆਉਣ ਵਾਲੀ ਜਿਹੜੀ ਸਰਕਾਰ ਹੈ ਉਹਦੇ ਨਾਲ ਟੱਕਰ ਕਰਨ ਵਾਸਤੇ ਤਿਆਰ ਹੋ ਆਪਦੀ ਪੁਗਤ ਦਾ ਰਾਜ ਆਪਦੀ ਪੁਗਤ ਦਾ ਬਣਵਾਓ ਕਿਸਾਨਾਂ ਮਜ਼ਦੂਰਾਂ ਦੀ ਪੁਗਤ ਹੁੰਦੀ ਹੈ ਇਹ ਸੰਘਰਸ਼ਾਂ ਦੀ ਜ਼ਰੂਰਤ ਹੀ ਹੋਣੀ ਹੈ ਹੁਣ ਤੱਕ ਅੱਜ ਤੱਕ ਤੁਹਾਨੂੰ ਕਿਸੇ ਵੀ ਪਾਰਲੀਮੈਂਟਰੀ ਪਾਰਟੀ ਦੇ ਵਿਧਾਨ ਸਭਾ ਨੇ ਕਦੇ ਕੁਝ ਨਹੀਂ ਦਿੱਤਾ ਇਹ ਕਾਰਪੋਰੇਟ ਬਖੀ ਹੈ ਇਹਦਾ ਵਿਰੋਧ ਕਰਨ ਵਾਸਤੇ ਆਓ ਕਿਸ ਤਰ੍ਹਾਂ ਦੇਖਦੇ ਹੋ ਅੱਜ ਪੂਰੇ ਅੱਜ ਪੂਰੇ ਪੰਜਾਬ ਭਰ ਵਿੱਚ ਅੱਜ ਵੱਡੇ ਵੱਡੇ ਲੀਡਰ ਰੈਲੀਆਂ ਕਰ ਰਹੇ ਆ ਤੁਸੀਂ ਵੀ ਇੱਕ ਵੱਡੀ ਰੈਲੀ ਕਰ ਰਹੀ ਹੈ ਕਿਹੜੇ ਵੱਡੇ ਲੀਡਰ ਕਿਹਨਾਂ ਨੂੰ ਵੱਡੇ ਲੀਡਰ ਜਿਹੜਾ ਨੂੰ ਵੱਡੇ ਪੈਸੇ ਵਾਲੇ ਵੱਡੇ ਨੇ ਕਿਸੇ ਦਾ ਕੱਟ ਨਾ ਦਿਖਾ ਦਿਓ ਮੋਦੀ ਦਾ ਕੱਟ ਦੂ ਚਾਰ ਗੁਣਾ ਘੱਟ ਸੀ ਕਿਸੇ ਦੇ ਕੱਟ ਦੇ ਵਿੱਚ ਕੋਈ ਜਾਣਦਾ ਵੀ ਹੈ ਲੋਕ ਨਹੀਂ ਜਾਂਦੇ ਤੁਸੀਂ ਦੇਖਿਆ ਹੋਣਾ ਪਟਿਆਲੇ ਦੀ ਰੈਲੀ ਦੇ ਵਿੱਚ 40 ਮਜ਼ਦੂਰ ਰੌਲਾ ਪਾਈ ਜਾਂਦੇ ਨੇ ਕਹਿੰਦੇ ਕਿਲੇ ਚੌਂਕ ਦੇ ਵਿੱਚ ਸਾਨੂੰ ਲੈ ਕੇ ਗਏ ਨੇ 400 ਰੁਪਏ ਦਿਹਾੜੀ ਦੇ ਉੱਤੇ ਅਜੇ ਤੱਕ ਸਾਨੂੰ ਦਿਹਾੜੀ ਨਹੀਂ ਦਿੱਤੀ ਉਹ ਦਿਹਾੜੀਆਂ ਲੈ ਕੇ ਕੱਟ ਕਰ ਰਹੇ ਨੇ ਇਹ ਪਿੰਡਾਂ 'ਚ ਵੜ ਕੇ ਦਾ ਦੇਖਣ ਜਿਨ੍ਹਾਂ ਨੂੰ ਪਿੰਡਾਂ ਦੇ ਲੋਕ ਵੜ ਨਹੀਂ ਦਿੰਦੇ ਲੋਕਾਂ ਨੂੰ ਪੂਰਾ ਭਰੋਸਾ ਹੈ ਕਿ ਇਹ ਬੋਟ ਪਾਰਟੀਆਂ ਨੇ ਜਿਹੜੀਆਂ ਇਹ ਸਤਾ ਦੇ ਕਰਜ਼ਾ ਕਰਨ ਦੀ ਖਾਤਾ ਸਿਰ ਬੋਲਦਿਆਂ ਨੇ ਸਾਡਿਆਂ ਕੁਝ ਨਹੀਂ ਲਗਦੀਆਂ ਇਹਨਾਂ ਨੇ ਅੱਜ ਤੱਕ ਸਾਥੋ ਖੋ ਕੇ ਕਾਰਪੋਰੇਟਾਂ ਦੀ ਜੀਤ ਪਾਇਆ ਉਹੀ ਨੀਤੀ ਹੈ ਇਸ ਕਰਕੇ ਇਹਨਾਂ ਦੇ ਇਕੱਠ ਘਟਦੇ ਨੇ ਆ ਬਰਨਾਲੇ ਦਾ ਤੁਸੀਂ ਇਕੱਠ ਦੇਖ ਲੋ ਬਹੁਤ ਵੱਡਾ ਇਕੱਠ ਉਹਨਾਂ ਦੇ ਇਕੱਠਾ ਨਾਲ ਕਿਤੇ ਵੱਡਾ ਇਕੱਠ ਅੱਜ ਦੇ ਅੱਜ ਦੇ ਕਰਦੇ ਨਵਾਂ ਹਿਤਵਾ ਹੋਰ ਵੀ ਐਲਾਨ ਕਿਉਂ ਐਲਾਨ ਹੋ ਰਿਹਾ ਦਾ ਕਲਪ ਐਲਾਨ ਤਾਂ ਇਹ ਹੀ ਹੈ ਵੀ ਆਪਣੀ ਤਾਕਤ ਮਜ਼ਬੂਤ ਕਰੋ ਇਲੈਕਸ਼ਨਾਂ ਦੇ ਵਿੱਚ ਥੋੜੇ ਦਿਨ ਰਹਿ ਗਏ ਇਲੈਕਸ਼ਨ ਆਉਣ ਤੋਂ ਬਾਅਦ ਜਿਹੜੀ ਪਾਰਟੀ ਆਉਂਦੀ ਆ ਉਹਦੇ ਨਾਲ ਪੜਨ ਵਾਸਤੇ ਤਿਆਰ ਦੇਖੋ ਅੱਜ ਜਦੋਂ ਪੰਜਾਬ 'ਚ ਵੋਟਾਂ ਦਾ ਮਾਹੌਲ ਭਖਿਆ ਤਾਂ ਉਹਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਲੋਕਾਂ ਦੀਆਂ ਸੰਘਰਸ਼ੀ ਜਥੇਬੰਦੀਆਂ ਜਿਹੜੇ ਲੋਕਾਂ ਦੇ ਅਸਲ ਮੁੱਦਿਆਂ ਨੂੰ ਲੈ ਕੇ ਸਦਾ ਲੜਾਈ 'ਚ ਰਹਿੰਦੀਆਂ ਸੰਘਰਸ਼ਾਂ 'ਚ ਰਹਿੰਦੀਆਂ ਹਕੂਮਤਾਂ ਨਾਲ ਉਹ ਆਪਣੀ ਇਸ ਰੈਲੀ ਰਾਹੀਂ ਇੱਕ ਤਾਂ ਆਪਣੇ ਅਸਲ ਮਸਲੇ ਉਭਾਰ ਰਹੀਆਂ ਜਿਹੜੀਆਂ ਵੋਟ ਪਾਰਟੀਆਂ ਉਹ ਲੋਕਾਂ ਦੇ ਅਸਲ ਮਸਲਿਆਂ ਨੂੰ ਰੋਲਦੀਆਂ ਉਹਨਾਂ ਨੂੰ ਖੁੰਝੇ ਲਾਉਂਦੀਆਂ ਉਹਦੀ ਥਾਂ ਤੇ ਨਕਲੀ ਤੇ ਭੜਕਾਊ ਮੁੱਦੇ ਸਾਹਮਣੇ ਲੈ ਕੇ ਆਉਂਦੀਆਂ ਲੋਕਾਂ ਦੀ ਜਿਹੜੀਆਂ ਇਹ ਜਥੇਬੰਦੀਆਂ ਦਾ ਇਕੱਠ ਹੈ ਇਹ ਇੱਕ ਪਾਸੇ ਲੋਕਾਂ ਦੇ ਅਸਲ ਮਸਲੇ ਬਾਹਰ ਰਿਹਾ ਤੇ ਦੂਜੇ ਪਾਸੇ ਉਹਨਾਂ ਦੇ ਹੱਲ ਕਰਨ ਦਾ ਰਸਤਾ ਬਾਹਰ ਰਿਹਾ ਉਹ ਰਸਤਾ ਇਹ ਹੈ ਵੀ ਵੋਟ ਪਾਰਟੀਆਂ ਤੋਂ ਝਾਕ ਨਾ ਕਰੋ ਇਹਦੀ ਥਾਂ ਤੇ ਇਹ ਵੋਟਾਂ ਆਉਣਗੀਆਂ ਲੰਘ ਜਾਣਗੀਆਂ 75 ਸਾਲਾਂ ਤੋਂ ਇਹੀ ਕੁਝ ਚੱਲ ਰਿਹਾ ਇਹਦੀ ਥਾਂ ਤੇ ਆਪਣੀ ਜਥੇਬੰਦੀ ਤੇ ਆਪਣੀ ਏਕਤਾ ਤੇ ਆਪਣੇ ਸੰਘਰਸ਼ਾਂ ਤੇ ਟੇਕ ਰੱਖੋ ਉਹਦੇ ਤੋਂ ਭਰੋਸਾ ਨਾ ਡੋਲਣ ਦਿਓ ਵੋਟਾਂ ਜਿਹੜੀਆਂ ਉਹ ਲੋਕਾਂ ਦੇ ਉੱਤੇ ਹੱਲਾ ਇਹ ਹੱਲਾ પાਟક પાઉ ਵੀ ਆ ਇਹ ਲੋਕਾਂ ਦੇ ਅੰਦਰ ਭਾਈਚਾਰਕ ਸੰਝ ਵੀ ਖੋਰਾ ਪਾਉਂਦਾ ਇਹ ਲੋਕਾਂ ਦੇ ਮੁੱਦੇ ਵੀ ਢਕਾਉਂਦਾ ਤੇ ਲੋਕਾਂ ਨੂੰ ਖਖੜੀਆਂ ਕਰੇਲੇ ਕਰਦਾ ਉਹਨਾਂ ਦੀ ਏਕਤਾ ਨੂੰ ਇਹਦੀ ਥਾਂ ਤੇ ਆਪਦੀ ਏਕਤਾ ਬਚਾ ਕੇ ਰੱਖੋ ਇਹ ਜਿਹੜੀ ਅੱਜ ਦੀ ਰੈਲੀ ਇਹਦਾ ਮਹੱਤਵ ਇਸ ਗੱਲ ਦੇ ਵਿੱਚ ਵੀ ਹੈ ਵੀ ਉਸ ਜਿਹੜੀ ਹਾਕਮਾਂ ਦੀ ਸਿਆਸਤ ਆ ਉਹਦੇ ਮੁਕਾਬਲੇ ਇਹ ਰੈਲੀ ਲੋਕਾਂ ਦੀ ਸਿਆਸਤ ਉੱਭਰਨ ਵਾਸਤੇ ਇੱਕ ਗਰਾਊਂਡ ਹੈ ਇੱਕ ਬਦਲਦੀ ਸਿਆਸਤ ਇੱਕ ਬਦਲ ਮਾਰਾ ਜਿਹਦੇ ਰਾਹ ਤੇ ਚੱਲ ਕੇ ਆਖਰ ਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਣਾ ਹੈ ਲੋਕਾਂ ਦੀ ਮੁਕਤੀ ਹੋਣੀ ਹੈ ਉਹਨਾਂ ਨਾਅਰਿਆਂ ਨੂੰ ਉਹਨਾਂ ਮੁੱਦਿਆਂ ਨੂੰ ਅੱਜ ਦੀ ਇਹ ਰੈਲੀ ਅਭਾਰ ਰਹੀ ਹੈ ਲੱਗਦਾ ਕਿ ਚੋਣਾਂ ਦੇ ਵੀ ਇਸ ਦਾ ਅਸਰ ਦੇਖੂਗਾ ਕਵੇ ਰਹੋਗੇ ਬਿਲਕੁਲ ਜੀ ਚੋਣਾਂ ਦੇ ਉੱਤੇ ਇਹਦਾ ਜਿਹੜਾ ਅਸਰ ਹੈ ਉਹ ਸਿੱਧੇ ਤੌਰ ਤੇ ਕਿਸੇ ਮੀਟਰ ਨਾਲ ਮਾਪਣ ਦੀ ਬਜਾਏ ਇਹਦਾ ਅਸਰ ਇਹ ਹੈ ਵੀ ਲੋਕਾਂ ਦੇ ਮੁੱਦੇ ਨਹੀਂ ਰੁਲਣ ਦਊਗੀ ਇਹ ਰੈਲੀ ਇਹ ਮਹਿਮਾ ਜਿਹੜੀਆਂ ਲੋਕਾਂ ਦੀਆਂ ਉਹ ਬੋਟ ਪਾਰਟੀਆਂ ਦੇ ਲੀਡਰਾਂ ਦੇ ਮੂੰਹ 'ਚ ਐ ਐਮਐਸਪੀ ਦਾ ਮੁੱਦਾ ਲਿਆਉਂਦੀ ਹੈ ਉਹ ਬੇਰੋਜ਼ਗਾਰੀ ਦਾ ਮੁੱਦਾ ਲਿਆਉਂਦੀ ਹੈ ਉਹ ਠੇਕਾ ਭਰਤੀ ਰੱਦ ਕਰਨ ਦਾ ਮੁੱਦਾ ਲਿਆਉਂਦੀ ਹੈ ਉਹ ਗਰੀਬ ਜਿਹੜੇ ਖੇਤ ਮਜ਼ਦੂਰ ਆ ਉਹਨਾਂ ਨੂੰ ਪਲਾਟ ਦੇਣ ਦਾ ਮੁੱਦਾ ਉਮੀਦਵਾਰਾਂ ਦੇ ਮੂੰਹ 'ਚ ਲੈ ਕੇ ਆਉਂਦੀ ਹੈ ਇਸ ਕਰਕੇ ਇਸ ਰੈਲੀ ਰਾਹੀਂ ਲੋਕਾਂ ਦਾ ਇੱਕ ਮੁੱਦਿਆਂ ਦਾ ਉੱਪਰਨਾ ਦੂਜਾ ਉਹਨਾਂ ਦੀ ਆਪ ਦੀ ਤਾਕਤ 'ਚ ਭਰੋਸਾ ਬਣਨਾ ਉਹਨਾਂ ਨੂੰ ਇਹ ਦੇਖਣਾ ਕਿ ਸਾਡੀ ਸ਼ਕਤੀ ਦਾ ਪੋਲ ਬੋਰਡ ਪਾਰਟੀਆਂ ਦੇ ਮੁਕਾਬਲੇ ਆ ਪੋਲ ਇਹ ਪੋਲ ਜਿੰਨਾ ਤਕੜਾ ਹੋਊਗਾ ਜਿੰਨਾ ਮਜ਼ਬੂਤ ਹੋਊਗਾ ਉਨਾਂ ਹੀ ਲੋਕਾਂ ਦਾ ਭਵਿੱਖ ਸੁਰੱਖਿਅਤ ਹੋਊਗਾ ਪਰ ਗੱਲਾਂ ਚੋਣਾਂ ਤੋਂ ਪਹਿਲਾਂ ਬਾਦੇ ਗੱਲ ਬਾਅਦੋਂ ਗੱਲਾਂ ਪੂਰੀਆਂ ਨਹੀਂ ਹੁੰਦੀਆਂ ਪਹਿਲਾਂ ਬਾਦੀ ਹੁੰਦਾ ਹੈ ਜਿੰਨੀ ਬਿਲਕੁਲ ਜੀ ਚੋਣਾਂ ਤੋਂ ਪਹਿਲਾਂ ਬਾੜੇ ਬਹੁਤ ਤਰ੍ਹਾਂ ਤਰ੍ਹਾਂ ਦੇ ਹੋ ਰਹੇ ਆ ਬਹੁਤ ਵੱਡੇ ਵੱਡੇ ਹੋ ਰਹੇ ਆ ਉਹ ਹਣੋ ਬਾੜੇ ਵਾਦੇ ਕਰਨ ਯਕੀਨ ਨਹੀਂ ਰੱਖਦੇ ਉਹ ਹਣ ਆਏ ਕਹਿੰਦੇ ਨੇ ਵੀ ਚਾਹੇ ਵੋਟਾਂ ਖਰੀਦ ਲਿਗੇ ਚਾਹੇ ਮੰਦਰ ਦੇ ਨਾਂ ਤੇ ਪੰਥ ਦੇ ਨਾਂ ਤੇ ਪਹਿਲਾਂ ਵੱਡੇ ਵਾਦੇ ਕਰ ਲਈਦੇ ਮੁੜ ਕੇ ਪੰਗਾ ਪੈਂਦਾ ਮੁੜ ਕੇ ਇਹੀ ਜੱਥੇਬੰਦੀਆਂ ਫੇਰ ਧਰਨੇ ਮੁਜਾਰੇ ਸਾਹ ਬਣਾ ਗੱਲ ਫੜਦੀਆਂ ਲੀਡਰਾਂ ਦਾ ਤੇ ਸਾਕੂਨਤਾ ਦਾ ਵੀ ਜਿਹੜਾ ਤੁਸੀਂ ਵਾਦਾ ਕੀਤਾ ਸੀ ਪੂਰੇ ਕਰੋ ਉਹਨਾਂ ਦੀ ਕੋਸ਼ਿਸ਼ ਆ ਵੀ ਬਾੜੇ ਵਾਦੇ ਨਾ ਹੀ ਕਰੇ ਜਾਣ ਉਦੋਂ ਬਿਨਾਂ ਬਿਨਾਂ ਹੀ ਵੋਟਾਂ ਲੈਣ ਦੀ ਕੋਸ਼ਿਸ਼ ਹੈ ਅੱਜ ਦੀ ਰੈਲੀ ਸਾਡੀ ਬਹੁਤ ਕਾਮਯਾਬ ਹੈ ਅੱਜ ਦਾ ਦਿਨ ਸਾਡੇ ਕਿਰਤੀਆਂ ਲਈ ਇਤਿਹਾਸਕ ਦਿਨ ਹੈ ਇੱਕ ਪਾਸੇ ਕਿਰਤੀ ਲੋਕ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਇੱਕ ਮੰਚ ਤੇ ਇਕੱਠੇ ਹੋਏ ਨੇ ਤੇ ਦੂਸਰੇ ਪਾਸੇ ਮੁਲਕ ਦੇ ਜਿਹੜੇ ਲਟੇਰੇ ਹਾਕਮ ਹੈ ਉਹਨਾਂ ਦੀਆਂ ਜਿਹੜੀਆਂ ਬੋਟ ਪਾਰਟੀਆਂ ਹਨ ਉਹਨਾਂ ਦੇ ਵੱਲੋਂ ਲੋਕਾਂ ਨੂੰ ਮ ਚਲ ਜਾ ਕੇ ਕੁੱਠੇ ਬਾਦੇ ਲਾਰੇ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੋਟਾਂ ਪਵਾ ਕੇ 5 ਸਾਲਾਂ ਵਾਸਤੇ ਲੁੱਟਣ ਲਈ ਮੋਰ ਲਵਾਈ ਜਾ ਰਹੀ ਹੈ ਪਰ ਅਸੀਂ ਇੱਥੇ ਇਹ ਗੱਲ ਦੇ ਦਿਆਂ ਕਿ ਜਿਹੜੇ ਸਾਡੇ ਲੋਕ ਇਸ ਰੈਲੀ ਦੇ ਵਿੱਚ ਆਏ ਆ ਉਹਨਾਂ ਦੀ ਜਿਹੜੀ ਚੇਤਨਾ ਤੇ ਉਹਦੇ ਵਿੱਚ ਵਾਦਾ ਹੋਇਆ ਹੈਗਾ ਇਹ ਗੱਲ ਚੰਗਾ ਸੰਕੇਤ ਹੈ ਕਿ ਉਹ ਬੋਟਾ ਵਾਲੀਆਂ ਪਾਰਟੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸੰਘਰਸ਼ ਆਪਣੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਅਸੀਂ ਅਸ਼ਾਰਾ ਹੀ ਦੇਖਦੇ ਆ ਕਿ ਜੇ ਅਸੀਂ ਲੜਾਂਗੇ ਤਾਂ ਕੁਝ ਆਪਣੇ ਹੱਕ ਆ ਜਿਹੜੇ ਉਹ ਪ੍ਰਾਪਤ ਕਰ ਲਾਂਗੇ ਜੇ ਅਸੀਂ ਨਹੀਂ ਲੜਾਂਗੇ ਤਾਂ ਸਾਡੇ ਹੱਕ ਆ ਜਿਹੜੇ ਉਹ ਪ੍ਰਾਪਤ ਨਹੀਂ ਕੀਤੇ ਜਾਣੇ ਤੇ ਅੱਜ ਦੀ ਜਿਹੜੀ ਰੈਲੀ ਆ ਇਤਿਹਾਸਕ ਰੈਲੀ ਆ ਤੇ ਇਹ ਜੇਤੂ ਰੈਲੀ ਆ ਕਿਸ ਤਰ੍ਹਾਂ ਲੋਕ ਪਹੁੰਚੇ ਕਿੰਨੇ ਮੈਦਾਨਾਂ 'ਵਾਂ ਸਾਰੇ ਕਿੰਨੇ ਪਾਰੀ ਕਰਦੇ ਆ ਜਿਵੇਂ ਬਹੁਤ ਜ਼ਿਆਦਾ ਗਰਮੀ ਪੈਂਦੀ ਆ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਦੇ ਵਧਾਈਕ ਨਮਿੰਦੇ ਨੇ ਚਾਹੇ ਭਾਜਪਾ ਦੇਣੇ ਚਾਹੇ ਆਪ ਦੇਣੇ ਚਾਹੇ ਕਾਂਗਰਸ ਵਾਲਿਆਂ ਦੇ ਨੇ ਕਿਸੇ ਵੀ ਪਾਰਟੀ ਦੇ ਜਾਂਦੇ ਲੋਕ ਉਹਨਾਂ ਨੂੰ ਸਵਾਲ ਕਰਦੇ ਆ ਉਹਨਾਂ ਤੋਂ ਚੋਣ ਮੈਨੀਫੈਸਟੋ ਦੀ ਮੰਗ ਕਰਦੇ ਆ ਕਿ ਦੱਸੋ ਸਾਡੀਆਂ ਮੰਗਾਂ ਇਹਦੇ ਵਿੱਚ ਕਿੱਥੇ ਪਾਈਆਂ ਨੇ ਉਹਨਾਂ ਕੋਲੇ ਕਿਸੇ ਕੋਲੇ ਵੀ ਕੋਈ ਜਵਾਬ ਨਹੀਂ ਹੈਗਾ ਤੇ ਦੂਸਰੀ ਗੱਲ ਇਹ ਹੈਗੀ ਹੈਗੀ ਹੈ ਕਿ ਲੋਕ ਜਿਹੜੀ ਜਿਵੇਂ ਪਿੰਡਾਂ ਦੇ ਵਿੱਚ ਮੀਟਿੰਗਾਂ ਰੈਲੀਆਂ ਨਾਟਕ ਵਗੈਰਾ ਕਰਾ ਕੇ ਵੱਡੇ ਇਕੱਠ ਕਰਕੇ ਅੱਜ ਬੱਸਾਂ ਟਰੱਕ ਪਿਕਅਪ ਵਗੈਰਾ ਲੈ ਕੇ ਇੱਥੇ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਜਿਹੜਾ ਇਕੱਠ ਹੈ ਜਿਹਦੇ ਵਿੱਚ ਹਜ਼ਾਰਾਂ ਔਰਤਾਂ ਵੀ ਸ਼ਾਮਿਲ ਹੋਈਆਂ ਨੇ ਇੱਕ ਪਾਸੇ ਰਾਜਨੀਤੀ ਪਾਰਟੀਆਂ ਦੇ ਵੱਡੇ ਰੈਲੀਾਂ ਚੱਲਦੇ ਇਹ ਕਿਹਦਾ ਚਾਹੇ ਜੁਦੀ ਕਿਸਾਨਾਂ ਦੀ ਵੱਡੀ ਰੈਲੀ ਕਿਸ ਤੋਂ ਦੇਖਦੇ ਦਾ ਅੰਦਾਜ਼ਾ ਲੱਗਦਾ ਦੇਖੋ ਅੱਜ ਅਸੀਂ ਆਪਦੇ ਲੋਕਾਂ ਨੂੰ ਸਮਝਾ ਕੇ ਉਹਨਾਂ ਨੂੰ ਚੇਤਨਾ ਦੇ ਕੇ ਇੱਥੇ ਲੈ ਕੇ ਆਏ ਆ ਜਿਹੜਾ ਬੋਰਡ ਪਾਰਟੀਆਂ ਦਾ ਜਿਹੜਾ ਸੰਦੇਸ਼ ਆ ਲੰਮੇ ਸਮੇਂ ਤੋਂ ਉਹ 75 ਸਾਲਾਂ ਤੋਂ ਲੱਗੇ ਹੋਏ ਹੈਗੇ ਨੇ ਤੇ ਪਰ ਉਹਨਾਂ ਦੇ ਮੁਕਾਬਲੇ ਕਿ ਲੋਕਾਂ ਨੂੰ ਚੇਤਨ ਕਰਕੇ ਲੈ ਕੇ ਆਉਣਾ ਉਹਨਾਂ ਨੂੰ ਸਮਝ ਦੇ ਕੇ ਲੈ ਕੇ ਆਉਣੀ ਉਹਨਾਂ ਨੂੰ ਸਮਝਾ ਕੇ ਲੈ ਕੇ ਆਉਣਾ ਇਹ ਸਭ ਤੋਂ ਵੱਡਾ ਪੱਖ ਹੈ ਇਹਦੇ ਨਾਲ ਲੋਕਾਂ ਦੀ ਚੇਤਨਾਵਾਦੀ ਹੈ ਉਹ ਉਹ ਯਾਨੀ ਕਿ ਇਸ ਤਰ੍ਹਾਂ ਵੀ ਕਰਦੇ ਨੇ ਕਿ ਸ਼ਰਾਬ ਵੀ ਦਿੰਦੇ ਨੇ ਹੋਰ ਵੀ ਕੁਝ ਕਰਦੇ ਨੇ ਜਿਹੜੇ ਘਰਾਂ ਦੇ ਵਿੱਚ ਕਲੇਸ਼ ਵੀ ਪੈਂਦੇ ਨਸ਼ਾ ਵੀ ਵਰਤਾਇਆ ਜਾਂਦਾ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੇ ਨੌਜਵਾਨਾਂ ਨੂੰ ਉਹ ਨਸ਼ਾ ਲੈ ਕੇ ਬੈਠ ਜਾਂਦਾ ਤੇ ਨੌਜਵਾਨਾਂ ਦੇ ਸਿਵੇ ਬਲਦੇ ਨੇ ਤੇ ਘਰਾਂ ਦੇ ਵਿੱਚੋਂ ਜਿਹੜੇ ਨੌਜਵਾਨ ਉਹ ਧੜਾ ਧੜ ਜਾਂਦੇ ਨੇ